ਤੜਕੇ ਤਕਰੀਬਨ ਚਾਰ ਵਜੇ ਲੰਬੀ ਮਾਈਨਰ ਨਹਿਰ ਦੇ ਵਿੱਚ ਸੌ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਚਲਦਿਆਂ ਜਿਹਨਾਂ ਕਿਸਾਨਾਂ ਨੇ ਹਾਲੇ ਤੱਕ ਤੂੜੀ ਵੀ ਨਹੀਂ ਸੀ ਬਣਾਈ, ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਸਾਨਾਂ ਦੀ ਤੂੜੀ ਖੇਤਾਂ ਦੇ ਵਿੱਚ ਹੀ ਪਈ ਹੋਈ ਸੀ, ਮੋਟਰਾਂ ਢਾਣੀਆਂ, ਹਰਾ ਚਾਰਾ ਪਾਣੀ ਦੇ ਵਿੱਚ ਡੁੱਬ ਗਿਆ। ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਬੱਲੂਆਣਾ ਹਲਕੇ ਦੇ ਅਧੀਨ ਪੈਂਦੇ ਪਿੰਡ ਵਜੀਦਪੁਰ ਭੋਮਾ ਦੇ ਨੇੜੇ ਲੰਘਦੀ ਲੰਬੀ ਮਾਈਨਰ ਦੇ ਵਿੱਚ ਸਵੇਰੇ ਸੌ ਫੁੱਟ ਦਾ ਪਾੜ ਪੈ ਗਿਆ। ਪਾੜ ਪੈਣ ਕਾਰਨ ਇੱਕ ਸੌ ਪੰਜਾਹ ਏਕੜ ਦੇ ਵਿੱਚ ਪਾਣੀ ਫੈਲ ਗਿਆ, ਜਿਸ ਦੇ ਚਲਦਿਆਂ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ। ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਤੇ ਇਹ ਦੋਹਰੀ ਮਾਰ ਪਈ ਹੈ ਔਰ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਪਾਣੀ ਨੂੰ ਬੰਦ ਕੀਤਾ ਜਾਵੇ ਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਕੀ ਕਹਿਣਾ ਚਾਹੋਗੇ ਸੁਖਮੰਦਰ ਜੀ?
ਇਹ ਜੀ ਦੇਖੋ, ਕਹਿਣਾ ਤਾਂ ਕੀ ਜਾਵੇ, ਲਗਭਗ ਨਹਿਰ ਤੜਕੇ ਚਾਰ ਕੁ ਵਜੇ ਟੁੱਟੀ ਹੈ ਕਿ ਸਾਡੇ ਮੌਕੇ ਤੇ ਜਿਹੜੇ ਨਗਰ ਦੇ ਸਰਪੰਚ ਜਸਵਿੰਦਰ ਸਿੰਘ ਦੀ ਢਾਣੀ, ਉਹ ਤੜਕੇ ਜਦੋਂ ਸਾਢੇ ਕੁ ਪੰਜ ਵਜੇ ਉੱਠੇ ਹੈ ਤਾਂ ਉਹਨਾਂ ਨੇ ਦੇਖਿਆ ਵੀ ਪਾਣੀ ਇੱਧਰ ਆਇਆ ਪਿਆ ਤਾਂ ਨਹਿਰ ਟੁੱਟੀ ਹੈ।
ਹੂੰ ਹੂੰ
ਤਾਂ ਉਹਨਾਂ ਨੇ ਫਿਰ ਮਹਿਕਮੇ ਨੂੰ ਇਤਲਾਹ ਕਰੀ ਹੌਲੀ ਮਤਲਬ। ਤੇ ਇਹ ਜਿਹੜਾ ਦੇਖੋ ਤੁਸੀਂ ਨੁਕਸਾਨ ਕਿੰਨਾ ਸਾਡੇ ਕਿਸਾਨਾਂ ਦਾ ਹੋਇਆ। ਇੱਧਰ ਸਾਡੇ ਰਣਜੀਤ ਸਿੰਘ ਭੁੱਲਰ ਖੜੇ ਆ, ਚਾਰ ਚੁਫੇਰੋਂ ਢਾਣੀ ਡੁੱਬੀ ਖੜੀ ਹੈ, ਤੂੜੀ ਹੈ ਜਿਹੜੀ ਉਧਰ ਫਿਲੌਰ ਸਿੰਘ ਸਾਬਕਾ ਸਰਪੰਚ ਕੀ ਜਿਹੜੀ ਸੱਤਰ ਅੱਸੀ ਟਰਾਲੀਆਂ ਤੂੜੀ, ਇੱਧਰ ਇਹਨਾਂ ਦੇ ਬਾਣ ਪਿਆ ਸੀ, ਜਸਵਿੰਦਰ ਸਰਪੰਚ ਕਾ ਹੀ ਪਿਆ ਸੀ, ਇਹਦੇ ਚ ਪੱਲਰ ਪਿਆ ਸੀ ਸਾਰਾ ਕੁਲਦੀਪ ਸਿੰਘ ਦਾ, ਉਹ ਸਾਰਾ ਨਸ਼ਟ ਹੋ ਗਿਆ।
ਉਹ ਲੰਮਾ ਚੌੜਾ ਦੂਰ ਤੋਂ।
ਪਨੀਰੀਆਂ ਲਾਈਆਂ ਸੀ ਲੋਕਾਂ ਨੇ, ਉਹ ਸਾਰੀਆਂ ਨਸ਼ਟ ਹੋ ਗਈਆਂ। ਦੇਖੋ ਜੀ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਇਹਦੇ ਨਾਲ, ਬਹੁਤ ਆਰਥਿਕ ਨੁਕਸਾਨ ਹੋ ਗਿਆ। ਲਗਭਗ ਤੂੜੀ ਬਣਾਉਣ ਵਾਲੀ ਪਈ ਸੀ ਜੀ, ਤੇ ਐਦੋਂ ਗਾਹਾਂ ਅਜੇ ਤਿੰਨ ਚਾਰ ਸੌ ਕਿੱਲਾ ਰਕਬਾ ਅਜੇ ਤੂੜੀ ਬਣਾਉਣ ਵਾਲਾ ਹੋਰ ਪਿਆ।
ਹੂੰ ਹੂੰ
ਇਹ ਪਾਣੀ ਉਧਰ ਨੂੰ ਟੁੱਟ ਰਿਹਾ, ਲਗਭਗ ਵੱਧ ਰਿਹਾ, ਤੇ ਇਸ ਕਰਕੇ ਵੀ ਮੋਟਰਾਂ ਵੀ ਉਧਰ ਕਾਫੀ ਵੀਹ ਤੀਹ ਮੋਟਰਾਂ ਉਧਰ ਹੈ, ਦਸ ਪੰਦਰਾਂ ਮੋਟਰਾਂ ਲਗਭਗ ਇੱਥੋਂ ਡੁੱਬ ਗਈਆਂ ਜੀ।
ਹੂੰ
ਕਿਸਾਨਾਂ ਦਾ ਬਹੁਤ ਲੱਖਾਂ 'ਚ ਨੁਕਸਾਨ ਕਿਸਾਨਾਂ ਦਾ ਹੋ ਗਿਆ।
ਹੂੰ ਹੂੰ
ਪਨੀਰੀਆਂ ਬੀਜ ਰੱਖੀਆਂ ਸੀ ਕਿਸਾਨਾਂ ਨੇ ਤੇ ਉਹ ਵੀ ਚੁੱਭ ਗਈਆਂ ਜੀ ਸਾਰੀਆਂ।
ਹੂੰ
ਪੱਠਾ, ਹਰਾ ਪੱਠਾ, ਤੂੜੀ ਆ ਹੁਣੇ ਬਣਾ ਕੇ ਵਿਚਾਰਿਆਂ ਨੇ ਖਰਚਾ ਕਰਿਆ ਜੀ। ਤੇ ਇਧਰੋਂ ਦੇਖੋ ਚਾਰ ਚਫੇਰੋਂ ਘਿਰੇ ਖੜੀ ਢਾਣੀ, ਤੇ ਇਸ ਪਾਸੇ ਨੂੰ ਰਕਬੇ ਨੂੰ ਵੀ ਪਾਣੀ ਪੈ ਗਿਆ ਜੀ, ਚਾਰ ਚਫੇਰੇ ਨੂੰ ਟੁੱਟ ਟੁੱਟ ਪਾਣੀ ਪਈ ਜਾਂਦਾ ਹੈ।
ਕਿੰਨੇ ਏਕੜ 'ਚ ਪਾਣੀ ਫੈਲ ਗਿਆ ਜੀ?
ਪਾਣੀ ਡੇਢ ਸੌ ਏਕੜ ਤੋਂ ਉੱਪਰ ਹੈ ਜੀ, ਲਗਭਗ ਮੰਨ ਲਓ ਤਿੰਨ ਚਾਰ ਸੌ ਏਕੜ ਚ ਪਾਣੀ ਜਾਊਗਾ।
ਨਹਿਰ ਕਿੰਨੇ ਫੁੱਟ ਦਾ ਪਾੜ ਪਿਆ ਜੀ?
ਨਹਿਰ ਸਵਾ ਸੌ ਡੇਢ ਸੌ ਫੁੱਟ ਦੇ ਲਗਭਗ ਪਾਰ ਲੱਗਦਾ ਸਾਨੂੰ ਵੀ ਹੈਗਾ ਵਾ।
ਕਿੰਨੇ ਕਿੰਨੇ ਵਜੇ ਨਹਿਰ ਟੁੱਟੀ ਹੈ ਜੀ?
ਨਹਿਰ ਲੱਗਦਾ ਅੰਦਾਜ਼ਾ ਜੀ, ਇੱਥੇ ਸਾਡੇ ਮੌਕੇ ਤੇ ਸਰਪੰਚ ਜਸਵਿੰਦਰ ਸਿੰਘ ਦੀ ਢਾਣੀ, ਉਹਨਾਂ ਨੇ ਤੜਕੇ ਛੇ ਵਜੇ ਨਹਿਰ ਚੱਕਰੀ ਹੈ, ਉਦੋਂ ਟੁੱਟੀ ਹੈ, ਲਗ ਤਿੰਨ ਜਾਂ ਚਾਰ ਕੁ ਵਜੇ ਨਹਿਰ ਟੁੱਟੀ ਹੈ।
ਹੂੰ ਕੀ ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤੇ ਉਹ ਮੰਗ ਤਾਂ ਹੀ ਸਰਕਾਰ ਤੋਂ ਕਿਸਾਨਾਂ ਦੀ ਮਦਦ ਕੀਤੀ ਜਾਵੇ। ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦਾ ਆਰਥਿਕ ਨੁਕਸਾਨ ਹੋ ਗਿਆ, ਕਿਸਾਨ ਪਹਿਲਾਂ ਹੀ ਆਰਥਿਕ ਮਾਰ ਚੱਲ ਰਿਹਾ ਤੇ ਆਹ ਫਿਰ ਨੁਕਸਾਨ ਹੋ ਗਿਆ, ਦੂਹਰੀ ਮਾਰ ਪੈ ਗਈ।
ਭਾਈ ਆਪਣਾ ਕਿਹੜੀ ਨਹਿਰ ਟੁੱਟੀ ਹੈ ਜੀ, ਕਿਹੜਾ ਪਿੰਡ ਹੈ?
ਮਨਦੀਪ ਸਿੰਘ। ਲੰਬੀ ਮਾਈਨਰ ਨਹਿਰ ਟੁੱਟੀ ਹੈ, ਬਜੀਦਪੁਰ ਭੋਮਾ ਪਿੰਡ ਹੈ ਜੀ।
ਹੂੰ ਕਿੰਨੇ ਫੁੱਟ ਦਾ ਪਾੜ ਪਿਆ ਜੀ?
ਕਮ ਸੇ ਕਮ ਸਵਾ ਸੌ ਫੁੱਟ ਦਾ ਪਾੜ ਹੈਗਾ ਜੀ ਘੱਟੋ ਘੱਟ ਹਜੇ, ਤੇ ਹੋਰ ਵੀ ਵਧੀ ਜਾਂਦਾ ਜੀ ਉਹ।
ਹੂੰ ਹੂੰ ਹੂੰ
ਨਹਿਰ 'ਚ ਪਾਣੀ ਉਵੇਂ ਆਈ ਜਾਂਦਾ ਜੀ, ਹਜੇ ਥੋੜ੍ਹਾ ਬਹੁਤ ਪਾਣੀ ਘਟਿਆ ਹੈ, ਪਰ ਪਾੜ ਜ਼ਿਆਦਾ ਵਧੀ ਜਾਂਦਾ ਜੀ।
ਹੂੰ ਨਹਿਰ ਟੁੱਟਣ ਦਾ ਕਾਰਨ ਕੀ ਹੈ ਜੀ?
ਕਾਰਨ ਦੇਖੋ ਜੀ, ਕੀ ਕਹਿ ਸਕਦੇ ਹਾਂ ਜੀ, ਆਪਾਂ ਸੁਬਾਹ ਉੱਠ ਕੇ ਵੇਖਿਆ ਜੀ,
ਹੂੰ ਕਿੰਨੇ ਏਕੜ ਦੇ ਵਿੱਚ ਪਾਣੀ ਫੈਲ ਚੁੱਕਿਆ?
ਕਮ ਸੇ ਕਮ ਡੇਢ ਸੌ ਏਕੜ ਵਾਂਗੂ ਹੈਗਾ ਏਰੀਆ ਜੀ।
ਹੂੰ। ਕੀ ਕੀ ਨੁਕਸਾਨ ਹੋਇਆ ਹੈ ਮੌਕੇ ਤੇ?
ਨੁਕਸਾਨ ਸਾਰੇ ਦਾ, ਥਾਰੇ ਦਾ, ਤੂੜੀ ਦਾ, ਬੋਰਾਂ ਦਾ, ਖੂਹਾਂ ਦਾ, ਢਾਣੀਆਂ ਦਾ ਬਹੁਤ ਨੁਕਸਾਨ ਹੋਇਆ, ਖਾਲਿਆਂ ਦਾ ਬਹੁਤ ਹੋਇਆ।
ਹੂੰ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਮੁਆਵਜ਼ੇ ਦੀ ਕਰਦੇ ਹੀ, ਜ਼ਿਮੀਂਦਾਰ ਸਾਥ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ, ਇੱਥੇ ਟਾਈਮ ਸਿਰ ਧਿਆਨ ਦੇਣਾ ਚਾਹੀਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਜਾਨੀ ਮਾਨੀ ਨੁਕਸਾਨ ਹੈ।
ਹੂੰ ਹੂੰ।
ਸਾਨੂੰ ਜੇ ਪਾਣੀ ਐ ਚੜੀ ਗਿਆ ਕਿ ਸਾਨੂੰ ਢਾਣੀ ਵਿਹਲੀ ਕਰਕੇ ਜਾਣਾ ਪਵੇ ਸਰ।
ਸਰ, ਸ਼ੁਭ ਨਾਮ?
ਹਾਰਦਿਕ ਗੋਇਲ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਸਰ?
ਮੈਨੂੰ ਸਵੇਰੇ ਸਾਢੇ ਕੁ ਪੰਜ ਵਜੇ ਸੂਚਨਾ ਮਿਲੀ ਸੀਗੀ ਜੀ ਨਹਿਰ ਦੇ ਅੰਦਰ ਬਰੀਚ ਹੋ ਗਈ ਹੈ ਅਤੇ ਫਿਰ ਮੈਂ ਆ ਕੇ ਮੌਕੇ 'ਤੇ ਬਰੀਚ ਦਾ ਦੇਖਿਆ ਜੀ।
ਜੀ।
ਉੱਥੇ ਬਰੀਚ ਦੀ ਲੇਕਿਨ ਲੈਂਥ ਧੀਰੇ ਧੀਰੇ ਵੱਧ ਰਹੀ ਹੈ, ਹੁਣ ਸੱਤਰ ਫੁੱਟ ਦਾ ਪਾੜ ਮੌਕੇ 'ਤੇ ਪੈ ਚੁੱਕਿਆ ਜੀ।
ਜੀ।
ਹਾਂਜੀ।
ਕਿਹੜੀ ਨਹਿਰ ਟੁੱਟੀ ਹੈ, ਕਿੰਨੇ ਫੁੱਟ ਦਾ ਪਾੜ ਹੈ?
ਲੰਬੀ ਰਜਵਾ ਜੀ, ਬਲੂਆਣਾ ਹਲਕੇ 'ਚ ਪੈਂਦੀ ਹੈ ਨਹਿਰ ਅਤੇ ਸੱਤਰ ਫੁੱਟ ਦਾ ਪਾੜ ਹੈਗਾ ਜੀ ਮੌਕੇ 'ਤੇ।
ਹੂੰ। ਜੀ ਜੀ। ਨੁਕਸਾਨ ਕੀ ਕੀ ਹੋਇਆ ਸਰ ਇੱਥੇ?
ਦਸ ਤੋਂ ਵੀਹ ਏਕੜ ਵਾਹਨ 'ਚ ਜੀ ਪਾਣੀ ਲੱਗ ਗਿਆ ਜਾਂ ਬਹੁਤ ਜ਼ਿਆਦਾ ਪਾਣੀ ਫੈਲ ਗਿਆ ਅਤੇ ਇੱਕ ਢਾਣੀ ਨੂੰ ਵੀ ਪਾਣੀ ਹਿੱਟ ਕਰ ਰਿਹਾ ਸੀਗਾ, ਉਹਦੇ ਕਰਕੇ ਹੁਣ ਪੱਕੇ ਖਾਲ ਨੂੰ ਤੋੜ ਕੇ ਪਾਣੀ ਨੂੰ ਕ੍ਰੋਸ ਕਰਵਾ ਦਿੱਤਾ ਗਿਆ ਜੀ।
ਜੀ ਸਰ, ਕਿਸ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਕੀਤੇ ਜਾ ਰਹੇ ਨੇ ਮਹਿਕਮੇ ਵੱਲੋਂ?
ਹਾਂਜੀ, ਉਰੇ ਠੇਕੇਦਾਰ ਨੂੰ ਕੰਮ ਦੇ ਦਿੱਤਾ ਗਿਆ ਜੀ, ਫਿਰ ਉਹ ਕੰਮ ਹੁਣ ਕੰਮ ਸਟਾਰਟ ਕਰਵਾ ਦਿੱਤਾ ਜਾਏਗਾ ਅਤੇ ਦੋ ਦਿਨਾਂ ਦੇ ਅੰਦਰ ਅੰਦਰ ਨਹਿਰ ਨੂੰ ਪੱਕਾ ਕਰਵਾ ਕੇ ਚਲੋ।